ਮੈਂ ਵਿਜੇ ਬਜਰਾਵਰ। ਅੱਜ ਅਸੀਂ ਪਹੁੰਚੇ ਹਾਂ Chabbewal ਹਲਕੇ ਦੇ ਬਸੀ ਕਲਾਂ ਵਿੱਚ, ਜਿੱਥੇ ਕਿ ਬਸੀ ਕਲਾਂ ਦੇ ਵਿੱਚ ਜੋ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇੱਥੇ ਪਹਿਲੇ ਨਵਰਾਤੇ ਦੇ ਵਿੱਚ ਜੋ ਦੁਸਹਿਰੇ ਦੀਆਂ ਜੋ ਝਲਕੀਆਂ ਆ, ਉਹ ਸ਼ੁਰੂਆਤ ਹੋ ਚੁੱਕੀ ਆ। ਅਸੀਂ ਨਾਲ ਨਾਲ ਤੁਹਾਨੂੰ ਕੈਮਰੇ ਦੇ ਰਾਹੀਂ ਤੇ ਦਿਖਾ ਰਹੇ ਹਾਂ ਵੀ ਜੋ ਝਲਕੀਆਂ ਆ ਰਹੀਆਂ ਆ, ਉਹ ਵੀ ਦਿਖਾਲਦੇ। ਤਾਂ ਹੁਣ ਜੋ ਕਮੇਟੀ ਮੈਂਬਰ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਜਦੋਂ ਦਸ਼ਰਥ ਜੀ ਮਹਾਰਾਜ ਜੀ ਆਪਣੇ ਗੁਰੂਦੇਵ ਮਹਾਰਾਜ ਜੀ ਵਸ਼ਿਸ਼ਟ ਦੇ ਕੋਲ ਗਏ ਕਿ ਮੇਰੇ ਕੋਈ ਵੀ ਸੰਤਾਨ ਨਹੀਂ ਹੈ, ਪਰ ਮੇਰੀਆਂ ਤਿੰਨ ਪਤਨੀਆਂ ਹੈ ਤੇ ਮੈਨੂੰ ਸੰਤਾਨ ਦਾ ਸੁੱਖ ਜਿਹੜਾ ਹੈ ਉਹ ਪ੍ਰਾਪਤ ਨਹੀਂ। ਤੇ ਵਸ਼ਿਸ਼ਟ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਹਵਨ
ਇਹ ਦੁਸਹਿਰਾ ਜਿਹੜਾ ਨਾ ਸਾਡੇ ਪਿੰਡ ਦਾ ਪੁਰਾਤਨ ਪੁਰਾਤਨ ਤਿਉਹਾਰ ਵਾ। ਇਹਦੇ ਵਿੱਚ ਸਾਰੇ ਹੀ ਨਗਰ ਦਾ ਸਹਿਯੋਗ ਆ, ਸਾਰੇ ਬੱਚਿਆਂ ਦਾ, ਕਮੇਟੀ ਮੈਂਬਰਾਂ ਦਾ, ਸਾਰੇ ਪੂਰਾ ਸਹਿਯੋਗ ਦਿੰਦੇ ਨੇ ਤੇ ਬਹੁਤ ਵਧੀਆ ਢੰਗ ਨਾਲ ਮਨਾਇਆ ਜਾਂਦਾ। ਜਿਵੇਂ ਕਿ 26 ਤਰੀਕ ਨੂੰ ਸ਼ੋਭਾ ਯਾਤਰਾ ਹੈ, ਇਹਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਊਗੀ ਰਾਮ ਵਿਆਹ ਦੀ ਤੇ 2 ਅਕਤੂਬਰ ਨੂੰ ਦੁਸਹਿਰਾ ਧੂਮ ਧਾਮ ਨਾਲ ਮਨਾਇਆ ਜਾਊਗਾ। ਸਾਰੇ ਪਿੰਡ ਦਾ, ਸਾਰੇ ਇਲਾਕੇ ਦਾ ਸਹਿਯੋਗ ਪੂਰਾ ਹੈ। ਸਮੂਹ ਨਗਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਦੁਸਹਿਰੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਅਤੇ ਸਾਡਾ ਸਹਿਯੋਗ ਦਿਓ। ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਭਾਜੀ, ਜਿਹੜਾ ਇਹ ਦੁਸਹਿਰਾ ਆ, ਮਤਲਬ ਕਿ ਹਰ ਸਾਲ ਇਹ ਬੜੇ ਮਤਲਬ ਕਿ ਪੁਰਾਣੇ ਸਮੇਂ ਤੋਂ ਹੀ ਮਨਾਇਆ ਜਾ ਰਿਹਾ ਹੈ। ਜਿੱਦਾਂ ਸਾਡੇ ਦਾਦਾ ਜੀ ਹੋ ਗਏ, ਉਸ ਤੋਂ ਪਹਿਲਾਂ ਤੋਂ ਪਹਿਲਾਂ, ਮਤਲਬ ਕਿ ਇਹ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ। ਸਾਡਾ ਬੜਾ ਪੁਰਾਤਨ ਆ, ਮਤਲਬ ਕਿ ਹੁਣ ਤੋਂ ਹੀ ਨਹੀਂ ਸ਼ੁਰੂ ਕੀਤਾ ਗਿਆ। ਅੱਗੇ ਤੋਂ ਆਉਂਦੇ ਸਮੇਂ ਤੋਂ ਸਮੇਂ ਤੋਂ ਮਤਲਬ ਕਿ ਜਿਹੜੀਆਂ ਸਾਡੀਆਂ ਨਵੀਆਂ ਪੀੜ੍ਹੀਆਂ ਅੱਗੇ ਤੋਂ ਅੱਗੇ ਚੱਲ ਰਹੀਆਂ ਆ, ਜਿੱਦਾਂ ਸਾਡੇ ਪਾਪਾ ਨੇ ਪਹਿਲਾਂ ਸੇਵਾ ਕੀਤੀ, ਸਾਡੇ ਵੱਡੇ ਭਾਈ ਹੋਣੀ ਸਾਰੇ ਕਰਦੇ ਆ, ਫਿਰ ਅੱਗੇ ਤੋਂ ਅੱਗੇ ਅਸੀਂ ਆਏ ਆ, ਫਿਰ ਅੱਗੇ ਤੋਂ ਅੱਗੇ ਜਿੱਦਾਂ ਜਿੱਦਾਂ ਜਨਰੇਸ਼ਨ ਚੱਲੀ ਜਾਣੀ ਆ ਤੇ ਮਤਲਬ ਕਿ ਉੱਦਾਂ ਉੱਦਾਂ ਸੇਵਾ ਹੋਈ ਜਾਣੀ ਆ। ਤੇ ਹਰ ਸਮੇਂ ਮਤਲਬ ਕਿ ਮਹਾਰਾਜ ਜੀ ਦਾ ਇੱਥੇ ਗੁਣਗਾਨ ਹੁੰਦਾ ਆ। ਮਤਲਬ ਕਿ ਦੁਸਹਿਰਾ ਹੀ ਨਹੀਂ, ਮਤਲਬ ਕਿ ਹਰ ਇੱਕ ਚੀਜ਼ਾਂ ਨੂੰ ਮਤਲਬ ਕਿ ਸਾਡਾ ਪਿੰਡ ਪ੍ਰਮੋਟ ਕਰਦਾ ਆ ਤੇ ਮਤਲਬ ਸਾਰੇ ਜਣੇ ਇਕੱਠੇ ਹੋ ਕੇ ਹਰ ਇੱਕ ਚੀਜ਼ਾਂ ਨੂੰ।
ਇਹ ਸਰ, ਕਿੰਨੇ ਚਿਰ ਪਹਿਲਾਂ ਇਹ ਸਟਾਰਟ ਕਰ ਦਿੰਦੇ ਤੁਸੀਂ?
ਇਹ ਜਿਹੜੀਆਂ ਭਾਜੀ ਤਿਆਰੀਆਂ ਹੁੰਦੀਆਂ ਆ, ਮਹੀਨਾ ਸਵਾ ਮਹੀਨਾ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਆ।
ਫਿਰ ਜਿੱਦਾਂ ਆਪਣੇ, ਹਾਂਜੀ, ਤੇ ਪਹਿਲੇ ਨਰਾਤੇ ਜਿਹੜੀ ਰਾਮਲੀਲਾ ਮਤਲਬ ਕਿ ਕੱਢੀ ਜਾਂਦੀ ਆ। ਹਾਂਜੀ, ਗਰਾਊਂਡ ਦੇ ਵਿੱਚ ਜਿੱਦਾਂ ਅਸੀਂ ਕਰਦੇ ਹਾਂ ਆਪਣੀ ਰਾਮਲੀਲਾ ਜਿਹੜੀ ਹੈਗੀ ਆ, ਉਹ 5:30 ਵਜੇ ਇੱਥੋਂ ਸਰੂਪ ਰਵਾਨਾ ਮਤਲਬ ਕਿ ਇੱਥੋਂ ਹੋ ਜਾਂਦੇ ਆ ਤੇ ਉੱਥੇ ਮਤਲਬ ਕਿ 5:30 ਵਜੇ ਲੀਲਾ ਜਿਹੜੀ ਆ ਸ਼ੁਰੂ ਕਰ ਦਿੱਤੀ ਜਾਂਦੀ ਆ ਤੇ ਵਧੀਆ ਵਧੀਆ ਝਾਕੀਆਂ ਜਿਹੜੀਆਂ ਉੱਥੇ ਬੱਚਿਆਂ ਨੂੰ, ਸਾਰੇ ਵੱਡੇ ਆਉਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਦਿਖਾਈਆਂ ਜਾਂਦੀਆਂ। ਹਾਂਜੀ।